ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਔਰਤਾਂ ਤੇ ਮਰਦਾਂ ਦੀਆਂ ਕੁਝ ਕੌੜੀਆਂ ਤੇ ਸੱਚੀਆਂ ਗੱਲਾਂ ਮਰਦ ਜ਼ਰੂਰ ਸੁਣਨ। ਜੋ ਲੜਕੀ ਘਰ ਵਾਲਿਆਂ ਨੂੰ ਉੱਲੂ ਬਣਾ ਕੇ ਤੁਹਾਨੂੰ ਮਿਲਣ ਆ ਸਕਦੀ ਹੈ, ਫਿਰ ਉਹ ਤੁਹਾਨੂੰ ਵੀ ਉੱਲੂ ਬਣਾ ਕੇ ਗੈਰਾਂ ਨਾਲ ਮਿਲਣ ਜਾ ਸਕਦੀ ਹੈ। ਗੱਲ ਕੌੜੀ ਹੈ ਪਰ ਸੱਚ ਹੈ। ਚਾਪਲੂਸੀ ਅਤੇ ਤਲਵੇ ਚੱਟਣ ਵਿੱਚ ਮਾਹਰ ਆਦਮੀ ਅਤੇ ਸਵੈ ਇੱਛਾ ਨਾਲ ਜਿਸਮ ਸੌਂਪਣ ਵਾਲੀ ਔਰਤ ਦੀ ਤਰੱਕੀ ਬਹੁਤ ਤੇਜ਼ੀ ਨਾਲ ਹੁੰਦੀ ਹੈ। ਔਰਤ ਕਦੇ ਗਲਤ ਰਸਤੇ ਤੇ ਨਹੀਂ ਚੱਲਦੀ, ਸਗੋਂ ਗਲਤ ਰਸਤੇ ਤੇ ਚੱਲਣ ਲਈ ਮਰਦ ਉਸਨੂੰ ਮਜਬੂਰ ਕਰ ਦਿੰਦਾ ਹੈ ਅਤੇ ਗਲਤ ਔਰਤ ਨੂੰ ਠਹਿਰਾ ਦਿੰਦਾ ਹੈ। ਔਰਤ ਦੇ ਸਰੀਰ ਵਿੱਚ ਇੰਨੀ ਸਮਰੱਥਾ ਹੁੰਦੀ ਹੈ ਕਿ ਉਹ ਮਰਦ ਦੇ ਛੂਹਣ ਤੋਂ ਪਤਾ ਲਗਾ ਲੈਂਦੀ ਹੈ ਕਿ ਉਹ ਚਾਹੁੰਦਾ ਕੀ ਹੈ। ਸਬਰ ਕਿਸ ਨੂੰ ਕਹਿੰਦੇ ਹਨ, ਇਹ ਜ਼ਰਾ ਬੇਟੀਆਂ ਤੋਂ ਪੁੱਛੋ ਜਨਾਬ, ਜੋ ਬੇਟੀ ਹੋ ਕੇ ਵੀ ਪਰਾਈ ਅਤੇ ਬਹੂ ਹੋ ਕੇ ਵੀ ਪਰਾਈ ਹੈ। ਕਹਿਣ ਨੂੰ ਤਾਂ ਲੋਕ ਆਸ਼ੀਰਵਾਦ ਦੇ ਦਿੰਦੇ ਹਨ ਕਿ ਤੁਸੀਂ ਖੂਬ ਤਰੱਕੀ ਕਰੋ, ਪਰ ਸੱਚਾਈ ਤਾਂ ਇਹ ਹੈ ਕਿ ਉਹ ਕਦੇ ਨਹੀਂ ਚਾਹੁੰਦੇ ਕਿ ਤੁਸੀਂ ਉਹਨਾਂ ਨਾਲੋਂ ਜ਼ਿਆਦਾ ਤਰੱਕੀ ਕਰੋ। ਗਲੇ ਦਾ ਮੰਗਲ ਸੂਤਰ ਤੇ ਮਾਂਗ ਦਾ ਸੰਧੂਰ ਸਿਰਫ ਵਿਆਹ ਹੋਣ ਦਾ ਸਬੂਤ ਹੈ, ਵਿਆਹ ਤੋਂ ਬਾਅਦ ਖੁਸ਼ੀ ਦਾ ਨਹੀਂ। ਇਕੱਲੇਪਨ ਦਾ ਦਰਦ ਕੀ ਹੁੰਦਾ ਹੈ, ਇਹ ਸਿਰਫ ਉਹੀ ਸਮਝ ਸਕਦਾ ਹੈ ਜੋ ਆਪਣਿਆਂ ਦੇ ਨਾਲ ਹੋਣ ਤੋਂ ਬਾਅਦ ਵੀ ਇਕੱਲਾ ਹੁੰਦਾ ਹੈ। ਔਰਤ ਦੀ ਬੁੱਧੀ ਗੋਡਿਆਂ ਵਿੱਚ ਦੱਸਣ ਵਾਲੇ ਲੋਕ ਸ਼ਾਇਦ ਇਹ ਨਹੀਂ ਜਾਣਦੇ ਕਿ ਔਰਤ ਦਾ ਦਿਮਾਗ ਇੰਨਾ ਤੇਜ਼ ਹੁੰਦਾ ਹੈ ਕਿ ਉਹ ਇੱਕ ਹੀ ਨਜ਼ਰ ਵਿੱਚ ਮਰਦ ਦੀ ਨਜ਼ਰ ਅਤੇ ਨੀਅਤ ਪਹਿਚਾਣ ਲੈਂਦੀ ਹੈ। ਕਿਸੇ ਦੀ ਜ਼ਿੰਦਗੀ ਵਿੱਚ ਨਵੇਂ ਲੋਕ ਆ ਜਾਂਦੇ ਹਨ ਤਾਂ ਉਹ ਪੁਰਾਣੇ ਲੋਕਾਂ ਦੀ ਅਹਿਮੀਅਤ ਭੁੱਲ ਜਾਂਦੇ ਹਨ। ਗੱਲ ਕੌੜੀ ਹੈ ਪਰ ਸੱਚ ਹੈ। ਜਦੋਂ ਦੋ ਦੋਸਤ ਲੜਦੇ ਹਨ ਤਾਂ ਉਹ ਇੱਕ ਦੂਜੇ ਨੂੰ ਮਾਂ ਭੈਣ ਦੀਆਂ ਗਾਲ੍ਹਾਂ ਦਿੰਦੇ ਹਨ। ਜਦੋਂ ਦੋ ਸਹੇਲੀਆਂ ਲੜਦੀਆਂ ਹਨ ਤਾਂ ਉਹ ਇੱਕ ਦੂਜੇ ਦੇ ਆਸ਼ਿਕ ਦੇ ਨਾਮ ਦੱਸਦੀਆਂ ਹਨ ਤੇ ਜਦੋਂ ਨੇਤਾ ਚੋਣਾਂ ਲੜਦੇ ਹਨ ਤਾਂ ਇੱਕ ਦੂਜੇ ਦੇ ਘੋਟਾਲੇ ਉਜਾਗਰ ਕਰਦੇ ਹਨ। ਆਪਣੀ ਬੇਟੀ ਨੂੰ ਅਜਿਹੇ ਇਨਸਾਨ ਨੂੰ ਸੌਂਪਣਾ ਜੋ ਖੁਦ ਨਾਲੋਂ ਵੀ ਜ਼ਿਆਦਾ ਤੁਹਾਡੀ ਬੇਟੀ ਦਾ ਖਿਆਲ ਰੱਖੇ, ਨਾ ਕਿ ਅਜਿਹੇ ਇਨਸਾਨ ਦੇ ਹੱਥ ਸੌਂਪਣਾ ਜੋ ਉਸਨੂੰ ਇੱਕ ਖਿਡੌਣੇ ਵਾਂਗ ਇਸਤੇਮਾਲ ਕਰੇ।
ਦੁੱਧ ਨਾ ਹੋਵੇ ਤਾਂ ਖੀਰ ਦਾ ਕੀ ਮਜ਼ਾ, ਚਾਹ ਪੱਤੀ ਨਾ ਹੋਵੇ ਤਾਂ ਚਾਹ ਦਾ ਕੀ ਮਜ਼ਾ ਅਤੇ ਦੁਨੀਆ ਵਿੱਚ ਮਾਂ-ਬਾਪ ਨਾ ਹੋਣ ਤਾਂ ਜਿਉਣ ਦਾ ਕੀ ਮਜ਼ਾ। ਖੁਦ ਨੂੰ ਜੇਕਰ ਜਿਉਂਦਾ ਸਮਝਦੇ ਹੋ ਤਾਂ ਗਲਤ ਦਾ ਵਿਰੋਧ ਕਰਨਾ ਸਿੱਖੋ, ਕਿਉਂਕਿ ਲਹਿਰ ਦੇ ਨਾਲ ਲਾਸ਼ਾਂ ਵਹਿ ਸਕਦੀਆਂ ਹਨ, ਤੈਰਾਕ ਨਹੀਂ। ਦਰਦ ਤਾਂ ਆਪਣੇ ਹੀ ਦਿੰਦੇ ਹਨ, ਪਰਾਏ ਤਾਂ ਗਲਤੀ ਨਾਲ ਵੀ ਧੱਕਾ ਲੱਗਣ 'ਤੇ ਸੌਰੀ ਬੋਲ ਦਿੰਦੇ ਹਨ। ਆਪਣਾ ਬੋਝ ਖੁਦ ਉਠਾਉਣਾ ਸਿੱਖੋ, ਦੂਜਿਆਂ ਦੇ ਭਰੋਸੇ 'ਤੇ ਬੈਠੋਗੇ ਤਾਂ ਠੋਕਰ ਖਾਓਗੇ। ਔਰਤ ਦੇ ਪੇਟ ਵਿੱਚ ਦਿਲ ਧੜਕ ਸਕਦਾ ਹੈ, ਇਸ ਲਈ ਕਿਸੇ ਮਰਦ ਦੇ ਮੋਢੇ ਨਾਲੋਂ ਜ਼ਿਆਦਾ ਮਜ਼ਬੂਤ ਹੁੰਦੀ ਹੈ ਔਰਤ ਦੀ ਕੁੱਖ। ਜਿਸ ਦੀ ਮਸਤੀ ਜਿੰਦਾ ਹੈ, ਉਸ ਦੀ ਹਸਤੀ ਜਿੰਦਾ ਹੈ, ਨਹੀਂ ਤਾਂ ਇਹ ਸਮਝ ਲਓ ਕਿ ਉਹ ਜ਼ਬਰਦਸਤੀ ਜਿੰਦਾ ਹੈ। ਯਾਦ ਰੱਖਣਾ, ਰਿਸ਼ਤੇ ਤੋੜਨ ਲਈ ਲੋਕ ਗਲਤ ਇਲਜ਼ਾਮ ਵੀ ਲਗਾ ਦਿੰਦੇ ਹਨ। ਬਾਜ਼ਾਰੋਂ ਖਰੀਦੀ ਹੋਈ ਮੂਰਤੀ ਦੇ ਸਾਹਮਣੇ ਹੱਥ ਜੋੜ ਕੇ ਧਨ ਦੌਲਤ ਮੰਗਦੇ ਹੋ, ਪਰ ਜੇਕਰ ਮੂਰਤੀ ਧਨ ਦਿੰਦੀ ਤਾਂ ਦੁਕਾਨਦਾਰ ਇਸ ਨੂੰ ਵੇਚਦਾ ਹੀ ਕਿਉਂ? ਇੱਕ ਔਰਤ ਆਪਣੇ ਜਿਸਮ ਨੂੰ ਸਿਰਫ ਉਸ ਨੂੰ ਹੀ ਛੂਹਣ ਦਿੰਦੀ ਹੈ, ਜਿਸ ਮਰਦ ਨੇ ਉਸਦੇ ਜਿਸਮ ਨਾਲੋਂ ਜ਼ਿਆਦਾ ਉਸਦੀ ਰੂਹ ਨਾਲ ਮੁਹੱਬਤ ਕੀਤੀ ਹੋਵੇ। ਮੋਹ ਵਿਨਾਸ਼ ਦਾ ਕਾਰਨ ਬਣਦਾ ਹੈ। ਜਿਵੇਂ ਧ੍ਰਿਤਰਾਸ਼ਟਰ ਨੂੰ ਦੁਰਯੋਧਨ ਦਾ ਮੋਹ ਸੀ ਤਾਂ ਉਸਨੂੰ ਉਸਦਾ ਗਲਤ ਕੰਮ ਵੀ ਸਹੀ ਲੱਗਦਾ ਸੀ। ਜੇਕਰ ਤੁਹਾਡੀ ਪਤਨੀ ਤੁਹਾਡੇ ਮਾਂ-ਬਾਪ ਦੀ ਸੇਵਾ ਤੁਹਾਡੇ ਤੋਂ ਜ਼ਿਆਦਾ ਕਰਦੀ ਹੈ ਅਤੇ ਉਹਨਾਂ ਦਾ ਖੂਬ ਖਿਆਲ ਰੱਖਦੀ ਹੈ, ਤਾਂ ਅਜਿਹੀ ਔਰਤ ਦੀ ਇੱਕ ਨਹੀਂ ਹਜ਼ਾਰ ਗਲਤੀਆਂ ਵੀ ਮਾਫ਼ ਹਨ। ਇਨਸਾਨ ਕਿੰਨਾ ਵੀ ਅਮੀਰ ਕਿਉਂ ਨਾ ਬਣ ਜਾਵੇ, ਤਕਲੀਫ਼ ਵੇਚ ਨਹੀਂ ਸਕਦਾ ਤੇ ਸਕੂਨ ਖਰੀਦ ਨਹੀਂ ਸਕਦਾ। ਕੁੰਡਲੀ ਵਿੱਚ ਸ਼ਨੀ, ਦਿਮਾਗ ਵਿੱਚ ਮਣੀ ਅਤੇ ਜ਼ਿੰਦਗੀ ਵਿੱਚ ਦੁਸ਼ਮਣੀ ਤਿੰਨੋਂ ਹਾਨੀਕਾਰਕ ਹੁੰਦੀਆਂ ਹਨ। ਜੋ ਵੀ ਮਰਦ ਨਿਸ਼ਪਾਪ ਹੈ, ਨਿਸ਼ਕਲੰਕ ਹੈ, ਨਿਡਰ ਹੈ, ਉਸ ਨੂੰ ਪ੍ਰਣਾਮ ਕਰੋ, ਕਿਉਂਕਿ ਉਹ ਛੋਟਾ-ਮੋਟਾ ਈਸ਼ਵਰ ਹੈ। ਕਰਮਾਂ ਤੋਂ ਹੀ ਪਹਿਚਾਣ ਹੁੰਦੀ ਹੈ ਇਨਸਾਨ ਦੀ, ਨਹੀਂ ਤਾਂ ਮਹਿੰਗੇ ਕੱਪੜੇ ਤਾਂ ਦੁਕਾਨਾਂ 'ਚ ਪੁਤਲੇ ਵੀ ਪਾਉਂਦੇ ਹਨ। ਜਿਸ ਔਰਤ ਵਿੱਚ ਇਹ ਦੋ ਆਦਤਾਂ ਹੋਣ, ਉਹ ਕਦੇ ਕਿਸੇ ਇੱਕ ਦੀ ਨਹੀਂ ਹੋਵੇਗੀ। ਪਹਿਲੀ ਜਦੋਂ ਉਸਨੂੰ ਬਹੁਤਿਆਂ ਨਾਲ ਗੱਲ ਕਰਨ ਦੀ ਆਦਤ ਹੋ ਜਾਵੇ ਅਤੇ ਦੂਜੀ ਜਦੋਂ ਉਹ ਆਪਣਾ ਦਰਦ ਸਾਰਿਆਂ ਨੂੰ ਦੱਸਣ ਲੱਗੇ।
ਚੰਗਾ ਨਾਂ ਹੈ ਤਾਂ ਆਪਣੇ ਮਾਂ-ਬਾਪ ਅਤੇ ਈਸ਼ਵਰ ਦੀਆਂ ਨਜ਼ਰਾਂ ਵਿੱਚ ਚੰਗਾ ਬਣੋ। ਦੁਨੀਆ ਵਾਲਿਆਂ ਦਾ ਕੀ ਹੈ, ਉਹ ਤਾਂ ਤੁਹਾਡੀ ਤਰੱਕੀ ਵਿੱਚ ਵੀ ਸੜਨਗੇ ਅਤੇ ਨਾਕਾਮੀ ਤੇ ਹੱਸਣਗੇ। ਦੋਸਤੀ ਤਾਂ ਕ੍ਰਿਸ਼ਨ ਤੇ ਸੁਦਾਮਾ ਵਰਗੀ ਹੋਣੀ ਚਾਹੀਦੀ ਹੈ। ਇੱਕ ਨੇ ਕੁਝ ਮੰਗਿਆ ਨਹੀਂ ਤੇ ਦੂਜੇ ਨੇ ਸਭ ਕੁਝ ਦੇ ਕੇ ਜਤਾਇਆ ਨਹੀਂ। ਜ਼ਿੰਦਗੀ ਵਿੱਚ ਮਿੱਤਰ ਤੇ ਚਰਿੱਤਰ ਜੇਕਰ ਦਿਲੋਂ ਬਣਾਉਂਗੇ ਤਾਂ ਉਹਨਾਂ ਦੇ ਰੰਗ ਜ਼ਰੂਰ ਨਿਖਰ ਕੇ ਆਉਣਗੇ। ਆਪਣੇ ਦੁੱਖ ਵਿੱਚ ਖੁਦ ਆਪਣੇ ਸਾਥੀ ਬਣੋ, ਕਿਉਂਕਿ ਇਸ ਯੁੱਗ ਵਿੱਚ ਤੁਹਾਨੂੰ ਸ਼੍ਰੀ ਕ੍ਰਿਸ਼ਨ ਨਹੀਂ ਮਿਲੇਗਾ, ਸਾਰੇ ਸ਼ਕੁਨੀ ਤੇ ਕੰਸ ਹੀ ਮਿਲਣਗੇ। ਇੱਕ ਭਰਾ ਕੁੰਭਕਰਨ ਵਰਗਾ ਵੀ ਹੋਣਾ ਚਾਹੀਦਾ ਹੈ, ਜਿਸ ਨੂੰ ਨਤੀਜੇ ਦਾ ਪਤਾ ਸੀ ਫਿਰ ਵੀ ਭਰਾ ਦਾ ਸਾਥ ਨਹੀਂ ਛੱਡਿਆ। ਦੋਸਤੋ, ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ। ਤੁਹਾਡੇ ਲਈ ਇੱਕ ਸਵਾਲ ਹੈ, ਸਿੱਖਾਂ ਦੇ 8ਵੇਂ ਗੁਰੂ ਸ਼੍ਰੀ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੇ ਪੂਜਨਿਕ ਮਾਤਾ ਜੀ ਦਾ ਕੀ ਨਾਂ ਸੀ? ਆਪਣਾ ਜਵਾਬ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਇਸ ਦੇ ਨਾਲ ਦੋਸਤੋ, ਕੁਝ ਲੋਕ ਵੀਡੀਓ ਨੂੰ ਇਗਨੋਰ ਕਰ ਦਿੰਦੇ ਹਨ ਅਤੇ ਆਪਣੇ ਜੀਵਨ ਨਾਲ ਜੁੜੀ ਬਿਹਤਰੀਨ ਜਾਣਕਾਰੀ ਛੱਡ ਦਿੰਦੇ ਹਨ। ਤੁਹਾਡੇ ਅੱਗੇ ਪ੍ਰਾਰਥਨਾ ਹੈ ਕਿ ਸਾਡਾ ਮਨੋਬਲ ਵਧਾਉਣ ਲਈ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨ ਦੇ ਨਾਲ ਨਾਲ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।